ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੇ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੇ ਜੇਕਰ ਤੁਸੀਂ ਕੋਈ ਵੀ ਆਪਣਾ ਸੂਟ ਕਸਟਮਾਈਜ਼ ਕਰਵਾਉਣਾ ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੇ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਤੁਸੀਂ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਡੇ ਵਾਲੇ ਡਿਜ਼ਾਈਨ ਤੁਸੀਂ YouTube ਤੇ ਦੇਖ ਸਕਦੇ ਹੋ ਤੇ ਸਾਨੂੰ Insta ਤੇ ਫੋਲੋ ਕਰੋ। Sandhu Boutique Kotduna ਨਾਮ ਤੇ ਸਾਡੀ Insta ID ਹੈ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਸਾਡਾ Facebook ਦਾ ਪੇਜ ਵੀ Sandhu Boutique Kotduna ਨਾਮ ਤੇ, ਉੱਥੇ ਵੀ ਸਾਡੇ ਸਾਰੇ ਕਾਫੀ ਸਾਰੇ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਜਿੰਨੀਆਂ ਵੀਡੀਓ ਅਸੀਂ Insta ਤੇ ਅਪਲੋਡ ਕਰਦੇ ਹਾਂ, ਉਨੇ ਹੀ ਅਸੀਂ Facebook ਤੇ ਕਰਦੇ ਹਾਂ। Sandhu Boutique Kotduna ਨਾਮ ਤੇ ਹੀ ਸਾਡੀ Insta ID ਆ, Sandhu Boutique Kotduna ਨਾਮ ਤੇ ਹੀ ਸਾਡਾ Facebook ਦਾ ਪੇਜ ਹੈਗਾ। ਉੱਥੇ ਸਾਨੂੰ ਫੋਲੋ ਕਰਕੇ ਆਪਣੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਬਾਕੀ ਸਾਰੀ ਫੈਬਰਿਕ ਦੀ ਸਿਲੈਕਸ਼ਨ, ਵਰਕ ਦੀ ਸਿਲੈਕਸ਼ਨ ਸਾਰੀ ਤੁਹਾਡੀ ਆਪਣੀ ਹੋਊਗੀ। ਹਾਂਜੀ, ਜਿਹੜੇ ਆਪਾਂ ਤੁਹਾਨੂੰ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਕਾਫੀ ਸਾਰੀ ਡਿਮਾਂਡ ਦੇ ਉੱਪਰ ਕਾਫੀ ਦਿਨਾਂ ਦੇ ਸਾਨੂੰ ਮੈਸੇਜ ਵਗੈਰਾ ਆ ਰਹੇ ਸੀਗੇ ਵੀ ਬਾਟਮ ਵਰਕ ਵਾਲੇ ਸੂਟ ਲੈ ਕੇ ਆਓ, ਹਨਾ। ਅੱਜ ਆਪਾਂ ਫਿਰ ਨਵੇਂ ਤੁਹਾਡੇ ਲਈ ਬਾਟਮ ਵਰਕ ਦੇ ਸੂਟ ਲੈ ਕੇ ਆਏ ਕੈਮਰਿਕ ਕਾਟਨ ਦੇ ਵਿੱਚ। ਤੇ ਪ੍ਰਾਈਸ ਤੁਹਾਨੂੰ ਪਤਾ ਹੀ ਹੈ ਵੀ ਕੋਈ ਆਪਣਾ 1200, 1250, ਜੇ ਆਪਾਂ ਜ਼ਿਆਦਾ ਹੈਵੀ ਕਰਾਉਣਾ 1300, 1400 ਤੱਕ ਪਹੁੰਚ ਜਾਂਦਾ ਗਾ, ਜਾਂ ਨਾਲ ਸ਼ਰਟ ਦਾ ਵਰਕ ਕਰਵਾਉਣਾ ਗਾ, ਹਨਾ, ਉਹ ਉਸੇ ਅਕੋਰਡਿੰਗ ਜਿਵੇਂ ਵਰਕ ਵਧੂਗਾ ਤੇ ਉਸੇ ਅਕੋਰਡਿੰਗ ਆਪਣਾ ਪ੍ਰਾਈਸ ਵਧ ਜੂਗਾ। ਜਾਂ ਆਪਾਂ ਫੈਬਰਿਕ ਚੇਂਜ ਕਰਾਂਗੇ ਫਿਰ ਆਪਣਾ ਫੈਬਰਿਕ ਦਾ ਜਿਹੜਾ ਪ੍ਰਾਈਸ ਆ ਉਹ ਵਧ ਜੂਗਾ। ਜਿਹੜੇ ਮੈਂ ਤੁਹਾਨੂੰ ਸੇਮ ਸੂਟ ਦਿਖਾਉਂਗੀ ਅੱਜ, ਸਾਰੇ 1200, 1250 ਦੇ ਵਿੱਚ ਤਿਆਰ ਹੋਏ ਹੋਏਗੇ ਆਪਣੇ ਕੋਲੇ ਕੈਮਰਿਕ ਕਾਟਨ ਦੇ। ਤੇ ਇਹਨਾਂ ਵਿੱਚ ਤੁਹਾਨੂੰ ਜੋ ਵੀ ਪਸੰਦ ਹੋਇਆ, ਕਾਫੀ ਸੋਹਣੇ ਡਿਜ਼ਾਈਨ ਆਪਣੇ ਬਾਟਮ ਵਰਕ ਵਾਲੇ ਆਪਾਂ ਤਿਆਰ ਕਰਵਾਏ ਨੇਗੇ। ਜੋ ਪਸੰਦ ਹੋਇਆ ਸਭ ਤੋਂ ਪਹਿਲਾਂ ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ ਆਪਣਾ ਸੂਟ ਜਿਹੜਾ ਬਾਏ ਕਰ ਸਕਦੇ ਹੋਗੇ। ਤੇ ਆਪਣਾ ਜਿਹੜਾ ਕੋਈ ਹੋਰ ਸੂਟ ਰੈਡੀ ਕਰਵਾਉਣਾ ਕਿਸੇ ਹੋਰ ਫੈਬਰਿਕ ਦੇ ਵਿੱਚ, ਕਿਸੇ ਹੋਰ ਆਪਣੇ ਹਨਾ ਡਿਜ਼ਾਈਨ ਦੇ ਨਾਲ, ਤਾਂ ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਸੂਟ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਆਪਣਾ ਪਹਿਲਾ ਪ੍ਰਿੰਟ ਅੱਜ ਵਾਲਾ, ਬਹੁਤ ਸੋਹਣੇ ਸੋਹਣੇ ਆਪਣੇ ਵਰਕ ਹੋ ਕੇ ਆਏ ਨੇਗੇ। ਦੇਖੋ ਅੱਜ ਬਾਟਮ ਵਰਕ ਇਹ ਜਿਹੜਾ, ਇਹ ਵੀ ਆਪਣਾ ਕੈਮਰਿਕ ਕਾਟਨ ਦਾ ਹੀ ਸੂਟ ਹੈਗਾ। ਸਾਰੇ ਆਪਣੇ ਕੈਮਰਿਕ ਦੇ ਵਿੱਚ ਹੀ ਨੇਗੇ ਸੂਟ। ਕਾਫੀ ਸੋਹਣੀ ਆਪਣੀ ਕੈਮਰਿਕ ਦੀ ਫੈਬਰਿਕ ਹੈਗੀ। ਦੇਖੋ ਇਹ ਵਾਲਾ ਦੇਖੋ, ਕਾਫੀ ਕਲਰਫੁਲ ਜਿਹਾ ਫਲਾਰ ਜਿਹਾ ਗਰਲਿਸ਼ ਜਿਹੀ ਲੁੱਕ ਦੇ ਰਿਹਾ ਹੈਗਾ। ਨਾਲ ਇਹਦੇ ਬਲੈਕ ਕਲਰ ਦੀ ਬਾਟਮ ਆਗੀ। ਬਾਟਮ ਤੇ ਦੇਖੋ ਆਪਾਂ ਨੇ ਵਰਕ ਕਰਵਾਇਆ ਹੋਇਆ ਹੈਗਾ। ਇਹ ਵਾਲਾ ਵਰਕ ਆ, ਦੇਖੋ ਸਟ੍ਰੇਟ ਬਾਟਮਾਂ ਤੇ ਵਰਕ ਹੈਗਾ ਆਪਣਾ ਸਾਰਾ। ਇਹ ਵਾਲਾ ਬਾਟਮ ਤੇ ਵਰਕ ਆ ਤੇ ਨਾਲ ਦੇਖੋ ਇਹਦੇ ਇਹ ਸ਼ਰਟ ਹੈ। ਕਿੰਨਾ ਸੋਹਣਾ ਪ੍ਰਿੰਟ ਹੈਗਾ ਇਹ ਸ਼ਰਟ ਦਾ, ਬਾਟਮ ਦਾ। ਬਾਟਮ ਤੇ ਦੇਖੋ ਵਰਕ ਏਦਾਂ ਤੇ ਨਾਲ ਸ਼ਰਟ ਨਾਲ ਕਿੰਨਾ ਜੱਚ ਰਿਹਾ ਹੈਗਾ। ਤੁਸੀਂ ਆਪਣਾ ਜਿਹਨੇ ਵੀ ਆਪਣਾ ਬਾਏ ਕਰਨਾ ਹੋਇਆ, ਆਪਣਾ ਸਕਰੀਨਸ਼ਾਟ ਸਭ ਤੋਂ ਪਹਿਲਾਂ ਭੇਜ ਕੇ ਆਪਣਾ ਜਿਹੜਾ ਬੁੱਕ ਕਰਵਾ ਸਕਦੇ ਹੋ ਸੂਟ। ਤੇ ਇਹਦੇ ਨਾਲ ਦਾ ਕੋਈ ਹੋਰ ਪ੍ਰਿੰਟ ਵਗੈਰਾ ਤੁਸੀਂ ਦੇਖ ਕੇ ਆਪਣਾ ਉਹਤੇ ਵਰਕ ਕਰਵਾਉਣਾਗਾ, ਵਰਕ ਤੁਹਾਨੂੰ ਪਸੰਦ ਆਇਆ ਤਾਂ ਆਪਣਾ ਹੋਰ ਸਿਲੈਕਟ ਕਰ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਆਪਣਾ ਵਾਈਟ ਕਲਰ ਦੇ ਨਾਲ ਆ ਤੇ ਪਿੰਕ ਕਲਰ ਦੀ ਇਹਦੀ ਬਾਟਮ ਆ ਦੇਖੋ, ਇਹ ਵੀ ਆਪਣਾ ਬਹੁਤ ਪਿਆਰਾ ਪ੍ਰਿੰਟ ਹੈਗਾ। ਗਰਮੀਆਂ ਵਿੱਚ ਆਪਣੇ ਸਾਰੇ ਸੋਬਰ ਜਿਹੇ ਸੂਟ ਹੀ ਚੰਗੇ ਲੱਗਦੇ ਨੇ। ਦੇਖੋ ਆਪਾਂ ਨੂੰ ਕਿੰਨੀ ਸੋਹਣੀ ਪ੍ਰਿੰਟਿੰਗ ਆ ਦੇਖੋ ਇਹਦੀ ਵੀ ਆਪਣੀ ਕੈਮਰਿਕ ਦੇ ਵਿੱਚ, ਨਾਲ ਇਹਦੇ ਬੇਬੀ ਪਿੰਕ ਸ਼ੇਡ ਦੀ ਜਿਹੜੀ ਬਾਟਮ ਵੀ ਆ। ਸਾਰੇ ਆਪਣੇ ਸਟ੍ਰੇਟ ਮੋਰੀਆਂ ਤੇ ਹੀ ਵਰਕ ਕਰਵਾਇਆ ਹੋਇਆ, ਸਟ੍ਰੇਟ ਸਲਵਾਰ ਬਣੂਗੀ ਸਾਰਿਆਂ ਦੀ, ਕਿਉਂਕਿ ਆਪਾਂ ਗਰਮੀਆਂ ਦੇ ਵਿੱਚ ਜ਼ਿਆਦਾ ਹੈਵੀ ਨੂੰ ਪਸੰਦ ਵੀ ਨਹੀਂ ਕਰਦੇ ਹੈਗੇ ਪਟਿਆਲਾ ਵਗੈਰਾ ਨੂੰ। ਉਹ ਵੱਖਰੀ ਗੱਲ ਆ ਵੀ ਜੇ ਕੋਈ ਕਿਸੇ ਨੂੰ ਹਨਾ ਪਸੰਦ ਨਹੀਂ ਹੈਗੀ ਵੀਅਰ ਕਰਨੀ। ਬਹੁਤ ਸੋਹਣਾ ਵਰਕ ਹੈ ਜਿਹੜਾ ਆਪਣਾ ਇਹ ਤੇ ਬਾਟਮ ਤੇ ਹੋਇਆ ਹੈ, ਸਟ੍ਰੇਟ ਬਾਟਮ ਦੇ ਉੱਪਰ ਵਰਕ ਆ। ਕਾਫੀ ਸੋਹਣੇ ਕਲਰਫੁਲ ਜੀ ਆਪਣੀ ਸ਼ਰਟ ਹੈਗੀ, ਕਾਫੀ ਸੋਹਣੇ ਸੋਹਣੇ ਪ੍ਰਿੰਟ ਨੇਗੇ ਆਪਣੇ ਕੋਲ ਕੈਮਰਿਕ ਦੇ ਵਿੱਚ। ਕੋਈ ਵੀ ਆਪਣਾ ਹਨਾ ਕੋਈ ਹੋਰ ਸੂਟ ਤੁਸੀਂ ਬਿਨਾਂ ਵਰਕ ਤੋਂ ਲੈਣਾ ਗਾ ਤਾਂ ਆਪਣਾ ਬਿਨਾਂ ਵਰਕ ਤੋਂ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਹੈਗਾ, ਇਹ ਵੀ ਆਪਣਾ ਬਲੈਕ ਕਲਰ ਦਾ ਹੈਗਾ, ਬਟ ਨਾਲ ਇਹਦੇ ਦੇਖੋ ਜਿਹੜੀ ਸਲਵਾਰ ਹੈਗੀ ਇਹ ਗ੍ਰੀਨ ਜੀ ਹੈਗੀ। ਸ਼ਰਟ ਦੇਖੋ ਇਹਦੀ ਪ੍ਰਿੰਟ ਵਾਲੀ, ਇਹ ਸ਼ਰਟ ਹੈ ਇਹਦੀ। ਆਹ ਵਾਲਾ ਦੇਖੋ ਇਹਦੀ ਮੂਹਰੀ ਤੇ ਵਰਕ ਆ। ਕਾਫੀ ਸੋਹਣੀ ਜੀ ਦੇਖੋ ਪ੍ਰਿੰਟਿੰਗ ਆਪਣੀ ਸ਼ਰਟ ਦੀ ਬਲੈਕ ਕਲਰ 'ਚ, ਕਿੰਨਾ ਸੋਹਣਾ ਖੂਬਸੂਰਤ ਲੁੱਕ ਦੇ ਰਿਹਾ ਹੈਗਾ ਆਪਣਾ ਸੂਟ ਇਹ ਬਲੈਕ ਕਲਰ ਦੇ ਨਾਲ ਇਹਦੇ ਗ੍ਰੀਨ ਕਲਰ ਦੀ ਆਪਾਂ ਬਾਟਮ ਰੱਖੀ ਹੈਗੀ। ਵਧੀਆ ਆਪਣੇ ਸੋਬਰ ਜਿਹੇ ਸਰਦਾਰੀ ਜਿਹੇ ਸੂਟ ਜਿਹੜੇ ਗਰਮੀਆਂ ਵਾਲੇ ਨੇ, ਆਪਾਂ ਡੇਲੀ ਵੀਅਰ ਦੇ ਲਈ ਵੀ ਇਹਨਾਂ ਨੂੰ ਯੂਜ਼ ਕਰ ਸਕਦੇ ਹਾਂਗੇ, ਤੇ ਆਪਾਂ ਜੇ ਕਿਤੇ ਆਪਾਂ ਆਮ ਆਉਣ ਜਾਣ ਦੇ ਲਈ ਹਨਾ ਵੀਅਰ ਕਰ ਰਹੇ ਨੇ, ਉੱਦਾਂ ਵੀ ਆਪਾਂ ਇਹਨਾਂ ਨੂੰ ਨਾਲ ਦੁਪੱਟਾ ਵਗੈਰਾ ਜੇ ਅਗਰ ਤੁਸੀਂ ਆਪਣਾ ਰੈਡੀ ਕਰਵਾਉਣਾਗਾ ਤਾਂ ਦੁਪੱਟਾ ਜਿਹੜਾ ਆਪਣਾ ਤੁਸੀਂ ਦੱਸ ਕੇ ਸਾਨੂੰ ਪਿਓਰ ਚਨੂਨ ਦਾ ਕਰਾਉਣਾ, ਮਸਲੀਨ ਦਾ ਕਰਾਉਣਾ, ਸੁਪਰ ਨੈਟ ਦਾ ਕਰਾਉਣਾ ਹਨਾ, ਜਿਵੇਂ ਤੁਹਾਨੂੰ ਪਸੰਦ ਆ ਟਾਈ ਡਾਈ ਜਾਂ ਇੱਕ ਕਲਰ ਦਾ, ਉਹ ਅਸੀਂ ਉੱਦਾਂ ਰੈਡੀ ਕਰਕੇ ਦੇਵਾਂਗੇ। ਜੇ ਕਿਸੇ ਨੇ ਵਿਦਆਊਟ ਦੁਪੱਟਾ ਹੀ ਲੈਣਾਗਾ ਤਾਂ ਆਪਣਾ ਵਿਦਆਊਟ ਦੁਪੱਟਾ ਲੈ ਸਕਦੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਆਪਣੀ ਪਸੰਦ ਆ। ਅਗਰ ਸਟਿਚਿੰਗ ਕਰਵਾ ਕੇ ਵੀ ਤੁਸੀਂ ਸੂਟ ਲੈਣੇ ਤਾਂ ਆਪਾਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ ਤੁਸੀਂ। ਹਾਂਜੀ, ਦੇਖੋ ਨੈਕਸਟ ਆਪਣਾ ਇਹ ਸਾਡਾ ਕਾਫੀ ਪਪੂਲਰ ਡਿਜ਼ਾਈਨ ਹੈਗਾ, ਬਹੁਤ ਚੱਲਿਆ ਹੋਇਆ ਹੈਗਾ ਇਹ ਆਪਣਾ ਡਿਜ਼ਾਈਨ ਸੂਟ ਦਾ। ਇਹ ਤੁਹਾਨੂੰ ਲਾਸਟ ਵੀਡੀਓ ਵਿੱਚ ਵੀ ਦਿਖਾਇਆ ਸੀ, ਕਾਫੀ ਰਿਪੀਟ ਹੋ ਰਿਹਾ ਹੈਗਾ ਇਹ। ਕਿੰਨੀ ਸੋਹਣੀ ਪ੍ਰਿੰਟਿੰਗ ਹੈਗੀ ਇਹਦੀ ਸ਼ਰਟ ਦੀ, ਨਾਲ ਇਹਦੇ ਯੈਲੋ ਮਸਟਰਡ ਜੀ ਬਾਟਮ ਆ, ਇਹ ਵਾਲਾ ਬਾਟਮ ਤੇ ਵਰਕ ਆ। ਦੇਖੋ ਇਹਦੇ। ਕਿੰਨਾ ਕਲਰਫੁਲ ਜਿਹਾ ਆਪਣਾ ਹਨਾ ਦੇਖੋ ਚੀਜ਼ ਤਿਆਰ ਹੋਈ ਹੈਗੀ। ਇਹ ਆਪਣੀ ਬਾਟਮ ਦਾ ਵਰਕ ਹੈਗਾ ਤੇ ਨਾਲ ਸ਼ਰਟ ਦੇਖੋ, ਸ਼ਰਟ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈਗੀ। ਦੇਖੋ ਇਹ ਮਸਟਰਡ ਜਿਹਾ ਕਲਰ ਇਹਦੇ ਵਿੱਚ ਜ਼ਿਆਦਾ ਹਾਈਲਾਈਟ ਹੋ ਰਿਹਾ ਹੈਗਾ, ਯੈਲੋ ਮਸਟਰਡ ਜਿਹਾ, ਤਾਂ ਕਰਕੇ ਆਪਾਂ ਇਹਦੇ ਨਾਲ ਦੀ ਇਹੀ ਬਾਟਮ ਲਗਾਈ ਹੈ। ਜੇ ਇਹਨਾਂ ਹੋਰ ਕਲਰਾਂ ਵਿੱਚੋਂ ਆਪਾਂ ਕੋਈ ਚੱਕਦੇ ਹਾਂ ਤਾਂ ਇੰਨਾ ਸੋਹਣਾ ਨਹੀਂ ਸੀ ਲੱਗਣਾ ਹੈਗਾ ਇਹ, ਕਿਉਂਕਿ ਜ਼ਿਆਦਾ ਇਹਦੇ ਨਾਲ ਯੈਲੋ ਦੀ ਹੀ ਮੈਚਿੰਗ ਜ਼ਿਆਦਾ ਹੋ ਰਹੀ ਸੀ, ਤਾਂ ਕਰਕੇ ਆਪਾਂ ਇਹ ਰੱਖਿਆ ਹੈਗਾ। ਬਾਕੀ ਤਾਂ ਹਰ ਇੱਕ ਦੀ ਆਪਣੀ ਆਪਣੀ ਪਸੰਦ ਆ ਨਾ, ਜਿਵੇਂ ਕਿਸੇ ਨੂੰ ਪਸੰਦ ਹੋਇਆ ਆਪਾਂ ਉਵੇਂ ਕਰਵਾ ਸਕਦੇ ਹਾਂ। ਬਾਕੀ ਇਹ ਦੇਖੋ ਜਿਹੜੇ ਆ ਲਵੈਂਡਰ ਵਗੈਰਾ ਕਲਰ ਨੇ ਸਾਰੇ ਆਪਾਂ ਇਹਦੇ ਵਿੱਚ ਯੂਜ਼ ਕਰ ਲਏ ਵਰਕ ਦੇ ਵਿੱਚ, ਤੇ ਨਾਲ ਆਪਾਂ ਮਸਟਰਡ ਦੀ ਬਾਟਮ ਰੱਖ ਲਈ। ਕਾਫੀ ਸੋਹਣੀ ਜੀ ਪ੍ਰਿੰਟਿੰਗ ਹੈਗੀ ਆਪਣੀ, ਕਾਫੀ ਸੋਹਣਾ ਆਪਣਾ ਇਹ ਫੈਬਰਿਕ ਹੈਗਾ, ਕਿਵੇਂ ਮਰਜ਼ੀ ਆਪਣਾ ਸਾਰੀ ਗਰਮੀ ਦੇ ਵਿੱਚ ਵੀਅਰ ਕਰ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਆਪਣਾ, ਇਹ ਵੀ ਕੈਮਰਿਕ, ਸਾਰੇ ਕੈਮਰਿਕ ਕਾਟਨ ਦੀ ਨੇਗੇ। ਦੇਖੋ, ਇਹ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੈਗੀ ਆਪਣੀ ਬਾਟਮ ਦੀ, ਸ਼ਰਟ ਦੀ, ਤੇ ਨਾਲ ਦੇਖੋ ਇਹਦੇ ਬਾਟਮ ਵਰਕ ਹੈਗਾ। ਇਹ ਵਾਲਾ ਬਾਟਮ ਦਾ ਵਰਕ ਹੋਇਆ ਹੈ। ਇਹ ਆਪਣਾ ਪਟਿਆਲਾ ਬਾਟਮ ਤੇ ਵਰਕ ਹੈਗਾ। ਜਿਹਨੂੰ ਕਿਸੇ ਨੂੰ ਪਟਿਆਲਾ ਬਾਟਮ ਪਸੰਦ ਹੈਗੀ, ਤੁਸੀਂ ਆਪਣੀ ਉਹ ਕਰਵਾ ਸਕਦੇ ਹੋਗੇ, ਉਹ ਲੈ ਸਕਦੇ ਹੋ। ਜਿਨ੍ਹਾਂ ਨੂੰ ਪਟਿਆਲਾ ਬਾਟਮ ਪਸੰਦ ਹੈਗੀ, ਇਹ ਆਪਾਂ ਪਟਿਆਲਾ ਬਾਟਮ ਤੇ ਕਰਵਾਇਆ। ਦੇਖੋ ਇੱਦਾਂ ਇੱਦਾਂ ਬਹੁਤ ਸੋਹਣਾ ਜਿਹਾ ਆਪਣਾ ਇਹ ਪ੍ਰਿੰਟ ਹੈਗਾ ਤੇ ਕਾਫੀ ਸੋਹਣੀ ਆਪਣੀ ਵਰਕ ਦੀ ਫਿਨਿਸ਼ਿੰਗ ਹੈਗੀ। ਵਰਕ ਦੇ ਵਿੱਚ ਤੁਹਾਨੂੰ ਇਹ ਸਾਰਾ ਆਪਣਾ ਮਸ਼ੀਨ ਵਰਕ ਦੇ ਵਿੱਚ ਹੀ ਤਿਆਰ ਕਰਵਾਇਆ। ਕੋਈ ਆਪਣਾ ਕਾਫੀ ਭੈਣਾਂ ਦੇ ਮੈਸੇਜ ਵਗੈਰਾ ਆਉਂਦੇ ਨੇ ਵੀ ਤੁਸੀਂ ਕੰਪਿਊਟਰ ਵਰਕ ਦੇ ਨਾਲ ਤਿਆਰ ਕਰਵਾਉਣੇ ਹੋਗੇ। ਨਹੀਂ ਜੀ, ਅਸੀਂ ਕੰਪਿਊਟਰ ਵਰਕ ਨਹੀਂ ਯੂਜ਼ ਕਰਦੇ ਹੈਗੇ। ਅਸੀਂ ਸਾਰਾ ਜਿਹੜਾ ਵਰਕ ਆਪਣਾ ਮਸ਼ੀਨੀ ਵਰਕ ਹੁੰਦਾ, ਕੰਪਿਊਟਰ ਵਰਕ ਦਾ ਅਸੀਂ ਕਦੇ ਕੋਈ ਸੂਟ ਨਹੀਂ ਕਰਵਾਇਆ ਹੈਗਾ, ਕਿਉਂਕਿ ਉਹ ਤੁਹਾਨੂੰ ਵੀ ਪਤਾ ਹੈਗਾ ਵੀ ਜੇ ਆਪਾਂ ਕੰਪਿਊਟਰ ਵਰਕ ਦੇ ਨਾਲ ਕਰਵਾਵਾਂਗੇ ਤਾਂ ਜਿਹੜਾ ਮੈਂ 1200 ਦਾ ਸੂਟ ਦੇ ਰਹੀ ਹਾਂ, ਉਹਦਾ ਅੱਧਾ ਰੇਟ ਹੋ ਜਾਊਗਾ, ਉਹ ਘੱਟੋ ਘੱਟ ਸਾਨੂੰ ਸਾਰਾ 500-600 ਦੇ ਵਿੱਚ ਮਿਲ ਜੂਗਾ। ਜੇ ਹੁਣ ਆਪਾਂ ਮਸ਼ੀਨ ਵਰਕ ਨਾਲ ਕਰਵਾਵਾਂਗੇ ਤਾਂ ਆਬਵੀਅਸਲੀ ਗੱਲ ਹੈਗੀ, ਮਸ਼ੀਨ ਵਰਕ ਆਪਾਂ ਨੂੰ ਮਹਿੰਗਾ ਪੈਂਦਾ। ਤੇ ਉਹਦੀ ਫਿਨਿਸ਼ਿੰਗ ਤੁਸੀਂ ਕੋਲ ਰੱਖ ਕੇ ਆਪਣਾ ਸੂਟ ਦੇਖ ਸਕਦੇ ਹੋ। ਇੱਕ ਸਾਈਡ ਤੇ ਤੁਸੀਂ ਆਪਣਾ ਮਸ਼ੀਨ ਵਰਕ ਦਾ ਸੂਟ ਰੱਖ ਲਓ, ਇੱਕ ਸਾਈਡ ਤੇ ਤੁਸੀਂ ਆਪਣਾ ਕੰਪਿਊਟਰ ਮਸ਼ੀਨ ਦਾ ਰੱਖ ਲਓ, ਤੁਹਾਨੂੰ ਆਪੇ ਪਤਾ ਚੱਲ ਜੂ ਵੀ ਦੋਨਾਂ ਵਿੱਚ ਕੀ ਡਿਫਰੈਂਸ ਹੈਗਾ। ਆਪਾਂ ਸਾਰੇ ਆਪਾਂ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਏ ਨੇ। ਦੇਖੋ, ਇਹ ਕਾਫੀ ਸੋਹਣੀ ਫਿਨਿਸ਼ਿੰਗ ਹੈਗੀ ਆਪਣੀ ਵਰਕ ਦੀ। ਹਾਂਜੀ, ਦੇਖੋ ਨੈਕਸਟ ਆਪਣਾ ਕਾਫੀ ਸਾਰੇ ਡਿਜ਼ਾਈਨ ਆਪਣੇ ਰਿਪੀਟ ਹੋ ਰਹੇ ਨੇਗੇ। ਇਹ ਵਾਲਾ ਬਾਟਮ ਤੇ ਵਰਕ ਆ ਘੁੱਗੀਆਂ ਜਿਹਾ ਵਾਲਾ, ਤੇ ਦੇਖੋ ਇਹਦੀ ਸ਼ਰਟ ਹੈ, ਕਲਰਫੁਲ ਜੀ ਸ਼ਰਟ ਆ। ਦੇਖੋ ਇਹਦੀ ਬਹੁਤ ਸੋਹਣੇ ਆਪਣੇ ਪ੍ਰਿੰਟ ਜਿਹੇ ਨੇਗੇ ਤੇ ਤਿਆਰ ਹੋਇਆ। ਆਪਾਂ ਜਿਹੜੇ ਨਾਲ ਇਹਦੇ ਬਾਟਮ ਅੱਗੇ ਜਿਹੜੀ ਆਪਾਂ ਰੱਖੀ ਹੈਗੀ, ਇਹ ਮਹਿਰੂਨ ਸ਼ੇਡ ਦੀ, ਮਹਿਰੂਨ ਸ਼ੇਡ ਇਹਦੇ ਵਿੱਚ ਜ਼ਿਆਦਾ, ਜਿਹੜਾ ਲਾਈਟ ਡਾਰਕ ਜਿਹਾ ਮਹਿਰੂਨ ਹੁੰਦਾਗਾ, ਆਪਾਂ ਉਹ ਰੱਖਿਆ ਰੈੱਡ ਮਹਿਰੂਨ ਜਿਹਾ ਹੁੰਦਾਗਾ। ਜਿਹੜਾ ਆਪਣਾ ਬਲੈਕ ਮਹਿਰੂਨ ਜਿਹਾ ਹੁੰਦਾ, ਉਹ ਵਾਲਾ ਕਲਰ ਨਹੀਂ ਹੈਗਾ, ਇਹ ਡਾਰਕ ਮਹਿਰੂਨ ਕਲਰ ਹੈ। ਇੱਦਾਂ ਵਾਈਟ ਕਲਰ ਹੈਗਾ। ਵਾਈਟ ਕਲਰ ਦੇ ਨਾਲ ਤਾਂ ਆਪਣਾ ਡਾਰਕ ਕਲਰ ਦਾ ਕੰਬੀਨੇਸ਼ਨ ਵੈਸੇ ਹੀ ਵਧੀਆ ਲੱਗਦਾਗਾ। ਖੂਬਸੂਰਤ ਆਪਾਂ ਵਰਕ ਕਰਵਾਇਆ ਹੈਗਾ। ਜਿਹਨੂੰ ਇਹ ਪਸੰਦ ਆਪਣਾ ਇਹ ਲੈ ਸਕਦੇ ਹੋ। ਹਾਂਜੀ, ਨੈਕਸਟ ਦੇਖੋ, ਇਹ ਵੀ ਬਹੁਤ ਸੋਹਣਾ ਵਰਕ ਆਪਣਾ ਤਿਆਰ ਹੋਇਆ, ਬਾਟਮ ਵਰਕ ਕਾਫੀ ਸੋਹਣਾ ਹੋਇਆ ਹੈ ਇਹਦੇ ਉੱਪਰ ਵੀ। ਬਾਕੀ ਜੇਕਰ ਆਪਾਂ ਸਾਰੇ ਥ੍ਰੈਡ ਉਹੀ ਯੂਜ਼ ਕਰਾਂਗੇ ਜਿਹੜੇ ਆਪਣੇ ਪ੍ਰਿੰਟ ਦੇ ਵਿੱਚ ਹੁੰਦੇ ਨੇਗੇ, ਤਾਂ ਆਪਣਾ ਸੋਹਣੀ ਬਣਦੀ ਹੁੰਦੀ ਚੀਜ਼। ਜੇ ਆਪਾਂ ਹੋਰ ਲੱਲਾ ਭੱਬਾ ਇਕੱਠਾ ਕਰ ਦਾਂਗੇ ਨਾਲ, ਹਨਾ, ਉਹਦੇ ਵਿੱਚ ਪ੍ਰਿੰਟ ਦੇ ਕਲਰ ਹੋਰ ਹੋਣ ਤੇ ਵਰਕ ਦੇ ਕਲਰ ਹੋਰ ਹੋਣ, ਫਿਰ ਉਹ ਤਾਂ ਬਹੁਤ ਅਜੀਬ ਲੱਗਦਾ ਹੈਗਾ, ਉਹ ਤਾਂ ਨਾ ਦੇਖਣ ਨੂੰ ਵਧੀਆ ਲੱਗੇ। ਸ਼ਰਟ ਤੇ ਬਾਟਮ ਗ੍ਰੇ ਕਲਰ ਜ਼ਿਆਦਾ ਸੀਗਾ, ਦੇਖੋ ਗ੍ਰੇ ਕਲਰ ਵਿੱਚ ਰੱਖਿਆ, ਗ੍ਰੀਨ ਸ਼ੇਡ ਰੱਖਿਆ। ਕੋਈ ਵੀ ਇਹੋ ਜਿਹਾ ਕਲਰ ਨਹੀਂ ਹੈਗਾ ਵੀ ਜਿਹੜਾ ਇਹਦੇ ਵਿੱਚ ਹੈਗਾ ਤੇ ਇਹਦੇ ਵਿੱਚ ਹੈ ਨਹੀਂ, ਜਾਂ ਇਹਦੇ ਵਿੱਚ ਅਲੱਗ ਕਲਰ ਪਾਤਾ, ਇਹਦੇ ਵਿੱਚ ਉਹ ਕਲਰ ਹੀ ਨਹੀਂ ਹੈਗਾ। ਜਿੰਨੇ ਆਪਣੇ ਪ੍ਰਿੰਟ ਦੇ ਵਿੱਚ ਕਲਰ ਹੋਣਗੇ, ਸਾਰੇ ਤੁਹਾਨੂੰ ਓਨੇ ਹੀ ਵਰਕ ਦੇ ਵਿੱਚ ਮਿਲਣਗੇ। ਇਹ ਨਹੀਂ ਹੈਗਾ ਵੀ ਕੋਈ ਅਲੱਗ ਤੋਂ ਤੁਹਾਨੂੰ ਹੋਰ ਇਹਦੇ ਵਿੱਚ ਕੋਈ ਰੈੱਡ ਪਾ ਦਿੰਦੇ ਜਾਂ ਕੁਝ ਹੋਰ ਪਾ ਦਿੰਦੇ, ਐਵੇਂ ਨਹੀਂ ਹੈਗਾ। ਦੇਖੋ, ਸਾਰੇ ਆਪਣੇ ਨਾਲ ਦੇ ਹੀ ਕਲਰ ਨੇ। ਬਾਕੀ ਬਾਕੀ ਤੁਸੀਂ ਕੋਈ ਆਪਣਾ ਹੋਰ ਹਨਾ ਪ੍ਰਿੰਟ ਵਗੈਰਾ ਸਿਲੈਕਟ ਕਰਨਾ ਹੋਇਆ, ਕਾਫੀ ਸਾਰੇ ਪ੍ਰਿੰਟ ਆਪਣੇ ਕੋਲ ਕੈਮਰਿਕ ਦੇ ਵਿੱਚ ਹੈਗੇ ਨੇਗੇ। ਵਰਕ ਤੁਸੀਂ ਆਪਣਾ ਕੋਈ ਹੋਰ ਕਰਵਾਉਣਾ ਹੋਇਆ, ਨਾਲ ਤੁਸੀਂ ਆਪਣਾ ਸ਼ਰਟ ਦਾ ਵਰਕ ਐਡ ਕਰਵਾਉਣਾ, ਬਾਹਾਂ ਦਾ ਕਲੀਆਂ ਦਾ ਵਰਕ ਐਡ ਕਰਵਾਉਣਾ, ਕੋਈ ਨੈਕ ਵਗੈਰਾ ਤੇ ਕਰਵਾਉਣਾ ਹਨਾ, ਜਿਵੇਂ ਤੁਹਾਡੇ ਕੋਈ ਆਪਣੀ ਡਿਜ਼ਾਈਨਿੰਗ ਹੋਈ, ਪਸੰਦ ਹੋਈ, ਤੁਸੀਂ ਆਪਣਾ ਉਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਕਾਫੀ ਸਾਰੇ ਆਪਣੇ ਕੋਲ ਟਿਸਟਾ ਕਾਟਨ ਦੇ ਵਿੱਚ, ਮਸਲੀਨ ਦੇ ਵਿੱਚ, ਬਟਰ ਕਾਟਨ ਦੇ ਵਿੱਚ ਹਨਾ, ਕਾਫੀ ਆਪਣੇ ਹੋਰ ਮਹਿੰਗੇ ਤੋਂ ਮਹਿੰਗਾ ਫੈਬਰਿਕ ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋ। ਪ੍ਰਿੰਟ ਦੇ ਵਿੱਚ ਇਹ ਨਹੀਂ ਹੈਗਾ ਵੀ ਆਪਣੇ ਕੋਲ ਸਸਤਾ ਫੈਬਰਿਕ ਹੀ ਹੈਗਾ। ਤੁਸੀਂ ਭਾਵੇਂ ਆਪਣਾ 5-7 ਹਜ਼ਾਰ ਦਾ ਸੂਟ ਲੈ ਲਓ ਪ੍ਰਿੰਟਡ, ਆਪਣੇ ਕੋਲ ਉਹ ਵੀ ਹੈਗਾ ਗਾ। ਭਾਵੇਂ 7000 ਤੱਕ ਲੈ ਲਓ, ਆਪਣੇ ਕੋਲ ਪ੍ਰਿੰਟਡ ਸੂਟ ਉਹ ਵੀ ਤੁਹਾਨੂੰ ਮਿਲ ਜੂਗਾ। ਹਾਂਜੀ, ਬਾਕੀ ਤੁਹਾਡੀ ਜਿਵੇਂ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਜਿਹੜਾ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਸਾਨੂੰ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।